ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ punjab ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। punjab ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਇਸ ਲਈ ਬਰਮ ਨਾਲ ਲਾਉਂਦੇ ਆ ਜੀ ਅਸੀਂ, ਬਰਮਾ ਕਰਕੇ ਨਾ ਜੀ।
ਨਹੀਂ, ਬਰਮ ਫਿਰ ਜਾਂ ਤੁਸੀਂ ਤਾਂ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ।
ਹਾਂਜੀ, ਲਵਾਵਾਂਗੇ ਸਰ।
ਸਿੱਧਾ ਕਰੋ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ ਵੇਟ ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ ਵੇਟ ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ। ਸੀਲ ਕਰੋ ਇਹਨੂੰ ਸੈਂਪਲ ਨੂੰ ਯਾਰ।
ਇਸ ਲਈ ਬਰਮ ਨਾਲ ਲਾਉਂਦੇ ਆ ਜੀ ਅਸੀਂ, ਬਰਮਾ ਕਰਕੇ ਨਾ ਜੀ।
ਨਹੀਂ, ਬਰਮ ਫਿਰ ਜਾਂ ਤੁਸੀਂ ਤਾਂ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ।
ਹਾਂਜੀ, ਲਵਾਵਾਂਗੇ ਸਰ।
ਸਿੱਧਾ ਕਰੋ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ ਆਈਡੀਆ ਤੁਹਾਨੂੰ ਕਿੰਨਾ ਵੇਟ ਚਾਹੀਦਾ? ਅੜਤਾਲੀ ਸੌ ਚਾਹੀਦਾ। ਸੀਲ ਕੋਟ ਪਾਉਣ ਤੋਂ ਬਾਅਦ ਬਵੰਜਾ ਸੌ ਪੰਜਾਹ ਗ੍ਰਾਮ ਵੇਟ ਆਉਣਾ ਚਾਹੀਦਾ। ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ। ਸੀਲ ਕਰੋ ਇਹਨੂੰ ਸੈਂਪਲ ਨੂੰ ਯਾਰ।
ਬਰਮਾ ਕਰਕੇ ਨਾ ਜੀ।
ਨਹੀਂ, ਬਰਮ ਫਿਰ ਜਾਂ ਤੁਸੀਂ ਤਾਂ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ, ਕਿਉਂਕਿ ਦੇਖੋ ਐਸਡੀਓ ਸਾਹਿਬ, ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ, ਇਹਨੇ ਤੁਹਾਡੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ।
ਹਾਂਜੀ, ਲਵਾਵਾਂਗੇ ਸਰ।
ਸਿੱਧਾ ਕਰੋ।
ਇਹ ਕੀ ਕੀਤਾ ਹੈ ਆਪਣਾ ਕੰਟਰੈਕਟਰ ਸਾਹਿਬ ਤੁਸੀਂ? ਇਹ ਪੀਸੀ ਪਾਈ ਹੈ ਤੁਸੀਂ? ਕਿੰਨਾ ਵੇਟ ਚਾਹੀਦਾ ਵੈਸੇ ਬਾਈ ਦਾ ਹੈ ਕੁਛ?